ਸੁੱਚਾ ਡੰਨ ਨੇ ਆਖਿਆ, ਜਨਾਬ, ਜਿਵੇਂ ਤੁਸੀਂ ਚਾਹੁੰਦੇ ਸੀ ਉਵੇਂ ਹੀ ਹੋਏਗਾ।
ਜੀ। ਹੂੰ।
ਵੱਡਾ ਦਰਵਾਜ਼ਾ ਬੰਦ ਤੇ ਛੋਟਾ ਖੁੱਲਿਆ। ਸਿਪਾਹੀ ਬੱਚਿਆਂ ਨੂੰ ਲੈ ਕੇ ਇੱਥੇ ਆ ਰਹੇ ਨੇ। ਸਾਡੇ ਸਿਪਾਹੀ ਸਿਰ ਝੁਕਾ ਕੇ ਦਰਬਾਰ ਚ ਆਉਣਗੇ, ਬੱਚੇ ਵੀ ਉਹਨਾਂ ਦੀ ਨਕਲ ਕਰਨਗੇ। ਹਿੰਦ ਦੇ ਪੀਰ ਦੇ ਬੱਚੇ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੇ ਸਾਹਮਣੇ ਆਉਂਦੇ ਸਾਰ ਸਿਰ ਝੁਕਾਉਣਗੇ। ਫਿਰ ਜਦੋਂ ਫਿਰ ਸਾਹਿਬਜ਼ਾਦੇ ਆਏ, ਪਹਿਲਾਂ ਮੁਸਲਮਾਨ ਨੇ ਸਿਰ ਝੁਕਾਇਆ। ਸਾਹਿਬਜ਼ਾਦੇ ਨੇ ਸਿਰ ਝੁਕਾਉਣ ਤੋਂ ਅਗਲੇ ਇੱਕ ਜੁੱਤੀ ਵਿਖਾਈ ਤੇ ਉਹਦੀ ਵਜ਼ੀਰ ਖਾਨ ਨੂੰ ਡਰਾਇਆ। ਅੱਗੇ ਆ ਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਇੱਧਰ ਇੱਧਰ। ਹੂੰ।
ਉਹਨਾਂ ਨੇ ਆਖਿਆ, ਸੁੱਚਾ ਨੇ ਆਖਿਆ, ਓਏ ਬੱਚਿਓ, ਇਹ ਨਵਾਬ ਵਜ਼ੀਰ ਖਾਨ ਦਾ ਦਰਬਾਰ ਹੈ, ਇੱਥੇ ਕੋਈ ਵੀ ਬੰਦਾ ਆ ਕੇ ਕਿਸੇ ਵੀ ਗੁਰੂ ਦੀ ਫਤਿਹ ਨਹੀਂ ਬੁਲਾ ਸਕਦਾ।
ਉੱਧਰ ਦੇਖੋ ਬੇਟਾ। ਹੂੰ।
ਚਲੋ ਬੱਚਿਓ, ਨਵਾਬ ਸਾਹਿਬ ਤੋਂ ਮਾਫੀ ਮੰਗੋ ਤੇ ਅਦਬ ਨਾਲ ਸਿਰ ਝੁਕਾ ਕੇ ਸਲਾਮ ਕਰੋ। ਉਹਨਾਂ ਜ਼ੋਰਾਵਰ ਸਿੰਘ ਨੇ ਆਖਿਆ, ਅਸੀਂ ਵਾਹਿਗੁਰੂ ਵਿੱਚ ਯਕੀਨ ਰੱਖਦੇ ਹਾਂ, ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜਿਹੜੇ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵਸਦਾ ਹੈ। ਉਸ ਤੋਂ ਬਿਨਾਂ ਅਸੀਂ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ। ਇਹ ਕਾਜੀ ਸਾਹਿਬ ਨੇ ਆਖਿਆ, ਇਹ ਕਾਫਰਾਂ ਦੀ ਬੋਲੀ ਹੈ।
ਜੀ।
ਤੇ ਜ਼ੋਰਾਵਰ ਸਿੰਘ ਨੇ ਆਖਿਆ, ਕਾਫਿਰ ਉਹ ਜਿਹੜਾ ਆਪਣਾ ਧਰਮ ਕਿਸੇ ਤੇ ਥੋਪੇ। ਫਤਿਹ ਸਿੰਘ ਨੇ ਆਖਿਆ, ਕਾਫਿਰ ਉਹ ਜਿਹੜਾ ਜਿਹੜਾ ਕਿਸੇ ਨੂੰ ਦੁੱਖ ਪਹੁੰਚਾਵੇ। ਜੋ ਈਮਾਨ ਦਾ ਪੱਕਾ ਉਹੀ ਸੱਚਾ ਮੁਸਲਮਾਨ, ਜਿਹਦੇ ਦਿਲ ਵਿੱਚ ਦਗਾ ਉਹ ਕਾਫਿਰ ਬੇਈਮਾਨ। ਤੇ ਫਿਰ ਕਾਜੀ ਸਾਹਿਬ ਨੇ ਆਖਿਆ, ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ, ਤੁਹਾਨੂੰ ਕਿਵੇਂ ਧਰਮ ਦੀ ਸਿੱਖਿਆ ਮਿਲੀ ਏ?
ਜੀ।
ਉਹਨਾਂ ਨੇ ਆਖਿਆ, ਸਾਡੇ ਨੂੰ ਤਾਂ ਸਾਡੇ ਸਿੱਖ ਧਰਮ ਦਾ ਪਤਾ ਹੈ ਕਾਜੀ ਸਾਹਿਬ, ਅਸੀਂ ਕਿਸੇ ਦੇ ਗੁਲਾਮ ਨਹੀਂ ਬਣਦੇ। ਉਹਨਾਂ ਆਖਿਆ,
ਕਿਸੇ ਨੂੰ ਗੁਲਾਮ ਨਹੀਂ ਬਣਾਉਂਦੇ, ਹਨਾ?
ਅਸੀਂ ਕਿਸੇ ਨੂੰ ਆਪਣੇ ਗੁਲਾਮ ਨਹੀਂ ਬਣਾਉਂਦੇ, ਸਾਡੇ ਗੁਰੂ ਪਿਤਾ ਨੇ ਸਾਨੂੰ ਇਹ ਸਿਖਾਇਆ।
ਜੀ।
ਉਹਨਾਂ ਆਖਿਆ ਤੁਹਾਡੇ, ਵਜ਼ੀਰ ਖਾਨ ਨੇ ਆਖਿਆ, ਤੁਹਾਡੇ ਗੁਰੂ ਪਿਤਾ ਨੂੰ ਫੜਨ ਲਈ ਮੇਰੇ ਸਿਪਾਹੀ ਚਾਰੋਂ ਦਿਸ਼ਾ ਵਿੱਚ ਫੈਲ ਚੁੱਕੇ ਨੇ। ਉਹਨਾਂ ਨੇ ਆਖਿਆ, ਜਿਵੇਂ ਰੋਸ ਜ਼ੋਰਾਵਰ ਸਿੰਘ ਨੇ ਆਖਿਆ, ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ, ਉਵੇਂ ਸਾਡੇ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਾਲੇ ਜੰਮਿਆ ਨਹੀਂ। ਉਹਨੇ ਆਖਿਆ ਕਾ ਉਹਨਾਂ ਨੇ ਆਖਿਆ ਵੀ ਤੇਰਾ ਜਿਹੜਾ ਪਿਤਾ ਹੈ ਉਹਨੂੰ ਅਸੀਂ ਕਈ ਉਹਨੂੰ ਤੇਰੇ ਜਿਹੜੇ ਗੁਰੂ ਤੇਗ ਬਹਾਦਰ ਜੀ ਸੀ ਉਹਨਾਂ ਦੀ ਕਹਾਣੀ ਕੀ ਹੈ? ਉਹਨਾਂ ਨੇ ਆਖਿਆ, ਅਸੀਂ ਸੁਣਾ ਦਿੰਦੇ ਹਾਂ ਕਹਾਣੀ।
ਜੁਝਾਰ ਵੀਰ, ਅਸੀਂ ਇਹ ਵੀ ਸੁਣਨਾ ਚਾਹੁੰਦੇ ਹਾਂ ਤੁਹਾਡੇ ਤੋਂ, ਤੁਸੀਂ ਬੰਦਾ ਸਿੰਘ ਬਹਾਦਰ ਜੀ ਦੀ ਵੀ ਬਹੁਤ ਵਧੀਆ ਡਾਇਲੌਗਸ ਆ ਜਿਹੜੇ ਉਹ ਬੋਲਦੇ ਆ, ਅਸੀਂ ਚਾਹੁੰਦੇ ਹਾਂ ਉਹ ਵੀ ਸਾਨੂੰ ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਥਾ ਬਾਬਾ ਬੰਦਾ ਸਿੰਘ ਬਹਾਦਰ ਜੀ। ਓਏ ਬੰਦਾ ਸਿੰਘ ਬਹਾਦਰ, ये ਸੰਡੋਰਾ ਹੈ, ਸਮਾਣਾ ਨਹੀਂ, ये ਸਰਹੰਦ ਹੈ, ਸਰਹੰਦ, ਵਜ਼ੀਰ ਖਾਨ ਕਾ ਸਰਹੰਦ। ਬੰਦਾ ਸਿੰਘ ਬਹਾਦਰ ਨੇ ਕਿਹਾ, ਵਜ਼ੀਰ ਖਾਨ, ना ही मैं तेरा कोई फौजदार हूँ, ना ही कोई पहाड़ी राजा, सिंह हूँ सिंह, गुरु का सिंह। ओए सिंगा, वजीर खान ने आख्या, ओए सिंगा, क्यों मौत को दावत देता है? अपने साथियों के साथ आकर मेरे सामने हथियार डाल दे। बंदा सिंह बहादुर ने कहा, तू तो मासूम बच्चों का सर नहीं झुका सका और तू मेरे गुरु के सिंह को गुलाम बनाने का सपना देख रहा है। वजीर खान ने आख्या, ओए घुटने टेक दे, मैं तुम सब की जान बख्श दूंगा। ਬੰਦੇ ਸਿੰਘ ਬਹਾਦਰ ਨੇ ਆਖਿਆ, तू घुटने टेकने के बारे में सोचना ही मत जालिम, मैं तेरी जान नहीं बख्शूंगा। तेरी वजीर खान ने कहा, तेरी ये मुट्ठी भर फौज शाम तक मेरे कब्जे में होगी। बंदा सिंह बहादुर ने कहा, तू आगे तो बढ़। वजीर खान ने कहा, इधर मेरी तोपों को देख। तो बंदा सिंह बहादुर ने कहा, इधर मेरे सिंगों को देख, ये एक एक आग का गोला है। वजीर खान ने कहा, बंदा सिंह, आखिरी मौका है तेरे पास। तो बंदा सिंह बहादुर ने कहा, वजीर खान, आखिरी ख्वाहिश है तो बता। तू वजीर खान ने कहा, तू कल का उगता सूरज नहीं देखेगा। दुनिया की सबसे अव्वल कौम के सूरमा, दुश्मन पर ऐसा हमला करो कि उनकी आने वाली पुश्तें खौफ में ही खत्म हो जाएं। खालसा जी, तुम फौज अकाल की हो, हम सिंह करट कर आज सरहिंद हुए उन पापों का इंसाफ करेंगे। कल से भर उठेगा हमारी आने वाली पीढ़ी का सीना, जब वो आज का इतिहास पढ़ेंगे। आज की जंग का सेनापति कौन? दशमेश पिता। ढेर शिवा परमोए हैं शुभ कर्म अनुते कब हूँ ना डरूं, ना डरूं और सो जब चाहे लड़ूं।
ਕਰਮਨ
रिस चहे कर अपनी जीत करो, रिस चाहे कर अपनी जीत करो, रिस चाहे कर अपनी जीत करो।
ਜੀਤ ਕਰੋ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਟੁੱਟ ਪੜੋ।